ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕੀਤੀ ਗਈ ਹੈ ਵੀ ਦੋਨਾਂ ਮੁਲਕਾਂ ਦੇ ਵਿੱਚ ਸ਼ਾਂਤੀ ਬਹਾਲ ਰਹੇ, ਜਾਨੀ ਨੁਕਸਾਨ ਤੋਂ ਬਚਾ ਰਹੇ।
ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜੇ ਲਗਾਤਾਰ ਹਮਲੇ ਹੋ ਰਹੇ, ਚਾਹੇ ਭਾਰਤ ਵੱਲੋਂ ਜਾਂ ਪਾਕਿਸਤਾਨ ਵੱਲੋਂ, ਆਮ ਲੋਕ ਜਾਨਾਂ ਜਾ ਰਹੇ?
ਦੇਖੋ, ਨੁਕਸਾਨ ਤਾਂ ਪਬਲਿਕ ਦਾ ਹੀ ਹੈ ਜੀ। ਬੱਚੇ ਸਾਡੇ ਵੀ ਉੱਦਾਂ ਦੇ ਨੇ, ਉਹਨਾਂ ਦੇ ਵੀ ਉੱਦਾਂ ਦੇ ਨੇ। ਉਹ ਵੀ ਮੁਲਕ ਦੋਨੇ ਮੁਲਕ ਵੱਟੇ ਹੋਏ ਨੇ, ਪਰ ਹੈ ਤਾਂ ਇੱਕ ਹੀ।
ਕੀ ਕਹਿਣਾ ਚਾਹੁੰਦੇ ਪਾਕਿਸਤਾਨ ਨੂੰ, ਕਿਉਂਕਿ ਉਹਨਾਂ ਵੱਲੋਂ ਵੀ ਲਗਾਤਾਰ
ਅਸੀਂ ਪਾਕਿਸਤਾਨ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਵੀ ਸ਼ਾਂਤੀ ਬਣਾਏ ਰੱਖਣ ਤੇ ਇੰਡੀਆ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ।
ਚਾਹੀਦਾ ਹੈ ਕਿ ਜੋ ਆਤੰਕਵਾਦੀ ਹੈ ਜਾਂ ਇਹੋ ਜਿਹੀਆਂ ਤਾਕਤਾਂ, ਉਹਨਾਂ ਨੂੰ ਸ਼ਹਿ ਨਾ ਦੇਣ ਤੇ ਜੋ ਲੋਕਾਈ ਹੈ ਉਹ ਸ਼ਾਂਤੀ ਨਾਲ ਵਸ ਸਕੇ। ਗੁਰੂ ਸਾਹਿਬਾਨ ਦਾ ਉਪਦੇਸ਼ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਸਾਰੇ ਹੀ ਬੰਦੇ ਇੱਕ ਉਸ ਨੂਰ ਤੋਂ ਉਪਜੇ ਨੇ। ਸੋ ਸਾਰਿਆਂ ਨੂੰ ਮਿਲ ਵਰਤ ਕੇ ਰਹਿਣਾ ਚਾਹੀਦਾ ਹੈ, ਇੱਕ ਦੂਜੇ ਦਾ ਕਿਸੇ ਦਾ ਕੋਈ ਦੁਸ਼ਮਣੀ ਨਹੀਂ ਰੱਖਣੀ ਚਾਹੀਦੀ। ਇਹਨਾਂ ਸਿਧਾਂਤਾਂ ਤੇ ਸਾਰੇ ਦੇਸ਼ਾਂ ਨੂੰ ਚੱਲਣਾ ਚਾਹੀਦਾ। ਸੋ ਜੋ ਮਾਹੌਲ ਹੈ ਸ਼ਾਂਤ ਰਹੇ ਤੇ ਲੋਕਾਈ ਸ਼ਾਂਤੀ ਵਿੱਚ ਵਸਦੀ ਰਹੇ। ਧੰਨਵਾਦ।
ਅਰਦਾਸ ਬੇਨਤੀ ਕੀਤੀ ਗਈ ਨੇ।
ਸਭ ਤੋਂ ਪਹਿਲਾਂ ਤਾਂ ਜੇ ਕਹੀਏ ਕਿ ਸਾਡਾ ਧਰਮ, ਸਾਡੀ ਕੌਮ, ਇਹ ਦੇਸ਼, ਸਾਡਾ ਪੰਜਾਬ ਜਿਹੜਾ ਹੈ, ਹਮੇਸ਼ਾ ਸੁੱਖ ਸ਼ਾਂਤੀ ਭਾਲਣ ਵਾਲਾ ਹੈ। ਹਮੇਸ਼ਾ ਅਰਦਾਸ ਕਰਦਾ ਹੈ ਕਿ ਸਾਰੀ ਦੁਨੀਆ ਦੇ ਵਿੱਚ ਸੁੱਖ ਸ਼ਾਂਤੀ ਰਹੇ, ਤਰੱਕੀ ਹੋਵੇ। ਪਰੰਤੂ ਜਦੋਂ ਸਾਡੇ ਤੇ ਕੋਈ ਜ਼ੁਲਮ ਕਰਨ ਆਉਂਦਾ ਹੈ ਤੇ ਉਹਦਾ ਟਾਕਰਾ ਵੀ ਬੜੀ ਮਜ਼ਬੂਤੀ ਨਾਲ ਕਰਦਾ ਹੈ। ਅੱਜ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਸਦਾ ਚੜ੍ਹਦੀ ਕਲਾ ਦੇ ਵਿੱਚ ਰਹੇ ਸਾਡਾ ਮੁਲਕ, ਸਾਡੇ ਲੋਕ, ਸਾਡੇ ਜਿਹੜੇ ਫੌਜੀ ਭਾਈ ਨੇ, ਤੇ ਨਾਲ ਹੀ ਜਿਹੜੀ ਇਹ ਖਿੱਤੇ ਦੇ ਵਿੱਚ ਸ਼ਾਂਤੀ ਵੀ ਰਹੇ, ਸਭ ਤੇ ਚੜ੍ਹਦੀ ਕਲਾ ਪ੍ਰਮਾਤਮਾ ਰੱਖੇ। ਪਰੰਤੂ ਜਿਹੜੀਆਂ ਜਿਹੋ ਜਿਹੀਆਂ ਨਾਪਾਕ ਹਰਕਤਾਂ ਜਿਹੜੀਆਂ ਦੁਸ਼ਮਣਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦਾ ਮੂੰਹ ਤੋੜ ਜਵਾਬ ਦੇਣ ਦੇ ਵੀ ਸਮਰੱਥ ਹੈ ਤੇ ਸਮਰੱਥ ਰਹੇ। ਤੇ ਅੱਜ ਜੇ ਦੇਖਿਆ ਜਾਵੇ ਤਾਂ ਜੰਗ ਜਿਹੜੀ ਹੈ ਕਦੇ ਵੀ ਵਿਕਾਸ ਨਹੀਂ ਕਰਦੀ, ਜੰਗ ਹਮੇਸ਼ਾ ਵਿਨਾਸ਼ ਕਰਦੀ ਹੈ। ਲੜਾਈ ਜਿਹੜੀ ਹੈ ਉਹ ਕਿਤੇ ਵੱਡਿਆਂ ਦੀ ਹੁੰਦੀ ਹੈ, ਲੜਦੇ ਜਵਾਨ ਨੇ ਤੇ ਉਹਦੀ ਭੁਗਤ ਜਿਹੜੀ ਹੈ ਉਹ ਹਮੇਸ਼ਾ ਬੱਚੇ ਕਰਦੇ ਨੇ। ਪਰ ਅਸੀਂ ਹਮੇਸ਼ਾ ਆਪਣੇ ਦੇਸ਼ ਦੇ ਨਾਲ ਖੜ੍ਹੇ ਹਾਂ, ਸਾਡੇ ਲੋਕਾਂ ਦੇ ਨਾਲ ਖੜ੍ਹੇ ਹਾਂ। ਅੱਜ ਸਾਰੀਆਂ ਪਾਰਟੀਆਂ ਇਕੱਠੇ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਹੈ ਕਿ ਉਹਨਾਂ ਨੇ ਇਹ ਪ੍ਰੋਗਰਾਮ ਨੂੰ ਆਰਗੇਨਾਈਜ਼ ਕੀਤਾ ਹੈ। ਅਰਦਾਸ ਬੇਨਤੀ ਕੀਤੀ ਹੈ ਕਿ ਸਾਡਾ ਮੁਲਕ ਚੜ੍ਹਦੀ ਕਲਾ ਦੇ ਵਿੱਚ ਰਹੇ, ਸਾਡੇ ਫੌਜੀ ਚੜ੍ਹਦੀ ਕਲਾ 'ਚ ਰਹਿਣ। ਤੇ ਨਾਲ ਹੀ ਇਹ ਪਾਕਿਸਤਾਨ ਨੂੰ ਜਿਹੜੀਆਂ ਨਾਪਾਕ ਹਰਕਤਾਂ ਉਹਨਾਂ ਦੀਆਂ ਕੀਤੀਆਂ ਜਾ ਰਹੀਆਂ ਨੇ, ਸਾਡੇ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਭਾਈ ਇੰਨੇ ਕਮਜ਼ੋਰ ਪਹਿਲਾਂ ਵੀ ਜਿਹੜਾ ਹੈ ਉਹ ਹਮੇਸ਼ਾ ਸਿੱਖਾਂ ਨੇ ਲੜਾਈ ਲੜੀ ਹੈ, ਪੰਜਾਬ ਨੇ ਲੜਾਈ ਲੜੀ ਹੈ। ਤੇ ਮੈਨੂੰ ਇਹ ਵੀ ਕਹਿੰਦੇ ਜਿੱਥੇ ਦੁੱਖ ਵੀ ਹੁੰਦਾ ਤੇ ਮਾਣ ਵੀ ਮਹਿਸੂਸ ਹੁੰਦਾ ਕਿ ਇਸ ਦੇਸ਼ ਨੂੰ ਜੇ ਕਿਤੇ ਬਚਾ ਕੇ ਰੱਖਿਆ ਹੋਇਆ ਤਾਂ ਉਹ ਪੰਜਾਬ ਨੇ ਬਚਾ ਕੇ ਰੱਖਿਆ, ਤੇ ਜੇ ਸਭ ਤੋਂ ਵੱਧ ਨੁਕਸਾਨ ਹੁੰਦਾ ਉਹ ਵੀ ਪੰਜਾਬ ਦਾ ਹੁੰਦਾ ਤੇ ਪੰਜਾਬੀਆਂ ਦਾ ਹੁੰਦਾ। ਸੋ ਇਹ ਜੰਗ ਜਿਹੜੀ ਹੈ ਜਿੱਥੇ ਨੁਕਸਾਨ ਵੀ ਕਰੂਗੀ, ਪਰ ਜਦੋਂ ਕਿਸੇ ਦਾ ਕਹਿੰਦੇ ਆਪਣੇ ਮੁਲਕ ਦੇ ਉੱਪਰ, ਆਪਣੇ ਪਰਿਵਾਰ ਦੇ ਉੱਪਰ ਕਦੇ ਭੀੜ ਪੈਂਦੀ ਹੈ ਤਾਂ ਉੱਥੇ ਪੰਜਾਬੀ ਸਭ ਤੋਂ ਮੂਹਰੇ ਖੜ੍ਹਦਾ। ਤੇ ਇਸ ਕਰਕੇ ਅਰਦਾਸ ਬੇਨਤੀ ਕੀਤੀ ਹੈ ਕਿ ਪਰਮਾਤਮਾ ਸਾਨੂੰ ਸਾਰਿਆਂ ਨੂੰ ਮਹਿਫੂਜ਼ ਰੱਖੇ, ਸਾਡੇ ਪਰਿਵਾਰਾਂ ਨੂੰ, ਫੌਜੀ ਭਾਈਆਂ ਨੂੰ, ਜਿਹੜੇ ਉਸ ਬਾਰਡਰ ਤੇ ਸਾਡੇ ਲਈ ਲੜ ਰਹੇ ਨੇ, ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।